ਕਿਸਾਨ ਭਰਾਓ, ਅੱਗ ਨਾ ਲਾਓ, ਕੁਛ ਸੋਚੋ, ਸਿਆਣੇ ਬਣੋ। ਅੱਜ ਬੁੱਧਵਾਰ ਜੇ, ਪੱਕੇ ਸ਼ਹਿਰ ਲਾਗੇ ਪੈਟਰੋਲ ਪੰਪ ਲਾਗੇ ਆਉਣ ਡਏ ਜੇ, ਲੰਘ ਕੇ ਆਏ ਜੇ, ਸੱਕੀ ਵਾਲਾ ਪੁਲ ਲੰਘ ਕੇ ਅਜਨਾਲੇ ਨੂੰ ਆ ਰਹੇ ਜੇ। ਆਹ ਵੇਖੋ, ਆਹ ਟਾਹਲੀ ਸੜੀ ਜੇ, ਆਹ ਲੰਘਣ ਡਏ, ਗਾੜੀ ਡਿੱਗੀ ਜੇ, ਦੇਖ ਲਓ ਜੀ, ਅੱਧ ਸੜਕ 'ਚ ਡਿੱਗੀ ਜੇ, ਸੜ ਕੇ ਡਿੱਗੀ ਤਾਂ ਆ, ਥੱਲੇ ਅੱਗ ਲੱਗੀ ਆ, ਕੋਈ ਝੂਠ ਨਹੀਂ ਹੈਗਾ, ਆਣ ਕੇ ਵੇਖ ਸਕਦੇ ਜੇ। ਆਹ ਹੁਣ ਅਸੀਂ ਇਹਨੂੰ ਸਾਈਡ ਤੇ ਕਰਨ ਲੱਗੇ ਆਂ, ਸਾਈਡ ਤੇ ਕਰਨ ਲੱਗੇ ਆਂ ਤੇ ਕੁਦਰਤ ਰੱਖਣ ਵਾਲੀ, ਥੋੜ੍ਹਾ ਜਿਹਾ ਪਿੱਛੇ ਆ ਤੇ ਗਾੜੀ ਡਿੱਗੀ ਆ ਤੇ ਜੀਰਾ ਸਿਰ 'ਚ ਵੱਜ ਕੇ ਕੋਈ ਬੰਦਾ ਮਰ ਜਾਂਦਾ। ਰੁੱਖ ਵੇਖੋ, ਆਹ ਵੀ ਵੇਖੋ, ਟਾਹਲੀ ਸੜ ਗਈ। ਉਹ ਤੁਹਾਡਾ ਭਲਾ ਜੇ ਓਏ, ਕੁਛ ਸੋਚ ਲਓ ਕਿਸਾਨੋ, ਸੋਚ ਲਓ। ਮੁੜ ਕੇ ਆਂਹਦੇ ਰੱਬ ਮਾੜੀ ਕਰਦਾ। ਜਦੋਂ ਕੋਈ ਬਿਮਾਰ ਹੋ ਜਾਂਦੇ ਆ, ਮੁੜ ਕੇ ਆਂਹਦੇ ਰੱਬ ਮਾੜੀ ਕਰਦਾ, ਪਰ ਰੱਬ ਮਾੜੀ ਕਰਦਾ, ਅਸੀਂ ਕੁਦਰਤ ਨਾਲ ਮਾੜੀ ਕਰਨ ਡਏ ਜੇ ਸਾਰੇ। ਬਹੁਤ ਧੱਕਾ ਕਰਨ ਡਏ ਜੇ, ਸਾਰੇ ਰੁੱਖ ਸਾੜੀ ਜਾਂਦੇ ਜੇ। ਜੇ ਰੁੱਖ ਨਾ ਬਚੇ, ਬਚਣਾ ਆਪਾਂ ਵੀ ਨਹੀਂ ਜੇ, ਸਾਹ ਨਹੀਂ ਜੇ ਸਹੀ ਮਿਲਣਾ।